ਇੱਕ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਤੇ ਕੰਪਲੇਂਟ ਆਈ ਸੀ ਕਪਲ ਉਬਰਾਏ ਨੇ ਜਨਕਪਰੀ ਤੋਂ ਇਹਨਾਂ ਦੀ ਇੱਕ ਸ਼ਾਪ ਹੈਗੀ ਅੰਡਰ ਸਟਰੀਟ ਏਰੀਆ ਵਿੱਚ ਔਰ ਇਹਨਾਂ ਦਾ ਕਹਿਣਾ ਸੀ ਵੀ ਇਹਨਾਂ ਦੇ ਅੰਕਲ ਚੌਕ ਤੇ ਲੱਗੇ ਸੀਗੇ ਚੌਕੂ ਜਿਹੜੀ ਰਾਮਗੜ੍ਹ ਦੀ ਥਾਣਾ ਜਮਾਲਪੁਰ ਚ ਪੈਂਦੀ ਹੈ ਥਾਉਰ ਦਾ ਸਰਦੇਵ ਸਿੰਘ ਨਾਲ ਪੀਐਸਆਈ ਸੀਗਾ ਪਿੰਡਰ ਜੀ ਸਿੰਘ ਜਿਹੜਾ ਔਰ ਉਹਨਾਂ ਦਾ ਇਹ ਕਿਹਾ ਸੀਗਾ ਜੀ ਇਹ ਫਿਰ ਇਹਨਾਂ ਨੂੰ ਉਹਨਾਂ ਤੇ ਅਲਿਗੇਸ਼ਨ ਇਹ ਸੀ ਵੀ ਇਹਨਾਂ ਨੇ ਕੁਝ ਚੋਰੀ ਦਾ ਮਾਲ ਲਿਆ ਹੈਗਾ ਉਹ ਫਿਰ ਮਾਲਮੂਲ ਜਿਹੜਾ ਸੀਗਾ ਜੋ ਵੀ ਉਹਦੀ ਲਾਇਬਲਿਟੀ ਕੰਪਨੀ ਉਹਨਾਂ ਦੇ ਕੈਮਰੇ ਕੋਲੋਂ ਵੀ ਫੋਟੋ ਕਿ ਲਾਇਗਸੀ ਸੀ ਤੇ ਬਾਅਦ ਵਿੱਚ ਇਹਨਾਂ ਦਾ ਨਾਟਕ ਪਕੜਾਇਆ ਸੀਗਾ ਤੇ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਵੀ ਇਹਨਾਂ ਨੇ 1,15,000 ਰੁਪਏ ਲਿਆ ਹੈਗਾ ਆ ਦੋ ਕਿਸਤਾਂ ਚ ਔਰ ਜਿਹੜੀ ਮੁੰਚੀ ਹੈਗਾ ਉਹ ਵੀ ਉਹਨਾਂ ਨੇ ਰਿਕਾਰਡਿੰਗ ਵੀ ਕਰ ਲਈ ਸੀ ਵਾਇਸ ਕਾਲ ਉਹ ਸਾਡੀ ਡੀਐਸਪੀ ਕਟੇਰੇਨੀ ਟੂ ਸ਼ਹਿਰ ਜਨਵਾਰ ਨੇ ਬੋਲ ਕਿ ਫੋਨ ਤੇ ਹਲਾਤੇ ਵੀ ਪਾਇਦੇ ਸੀ ਕਿ ਉਹ ਜਿਹੜੇ ਪੈਸੇ ਲੈਣ ਨੂੰ ਸਾਥ ਖੁੰਦੇ ਨੇ ਔਰ ਜਮਾਨਤ ਵੀ 5 ਲੱਖ ਦੀ ਬੋਧ ਕੀਤੀ ਸੀਗੀ ਔਰ ਜਿਹਨੇ ਉਹ ਤੁਹਾਡੇ ਤੇ ਸੱਟਾ ਦੇਣਾ ਉਹ ਇਹ ਸਭ ਕਰਤੇ ਦਿਨ ਬੜੀ ਤੋਂ ਬਾਅਦ ਇਹਦਾ ਨਰਮਾਦ ਚੁੱਕਿਆ ਗਿਆ ਤੇ ਪੀਸੀਐਸਟ ਐਸ ਸੀ ਸਰਦੇਵ ਸਿੰਘ ਜਿਹੜਾ ਮੁਖੀ ਹੈਗਾ ਇਹਨੂੰ ਅਰੇਸਟ ਕਰ ਲਿਆ ਔਰ ਇਹਦਾ ਐਸੇ ਗੁਰਿੰਦਰਜੀਤ ਸਿੰਘ ਦਾ ਚੌਥੀ ਚ ਉਹਦਾ ਰੋਲ ਇਗਜ਼ਾਮ ਵਿੱਚ ਕੀਤਾ ਜਾ ਰਿਹਾ ਔਰ ਗ੍ਰਾਮੀਨ ਕਰ ਤੋਂ ਬਾਅਦ ਇਹ ਵਿਚਾਰ ਰਿਹਾ ਹੈ ਕਿ ਇਹ ਵੀ ਇਹਦਾ ਦੋਸ਼ੀ ਹੈਗਾ ਇਹ ਮੁੰਛੀ ਇਹਨੂੰ ਕੱਲ ਨੂੰ ਸੀ ਡਾਕਸ ਪੇਜ 'ਤੇ